ਸਾਡੇ ਦੀਵਾਨ ਹਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸਮਾਗਮ ਵੀ ਚੱਲ ਰਹੇ ਤੇ ਉਹ ਅੱਜ ਨਗਰ ਕੀਰਤਨ ਵੀ ਨਿਹੰਗ ਸਿੰਘਾਂ ਵੱਲੋਂ ਬਾਬਾ ਮੇਜਰ ਸਿੰਘ ਜੀ ਸੋਢੀ ਵੱਲੋਂ ਲੈ ਕੇ ਉਹ ਜਿਹੜੇ ਦਿੱਲੀਓਂ ਤੁਰੇ ਆ, ਉਹਨੇ ਤਕਾਲਾ ਨੂੰ ਪਹੁੰਚਣਾ। ਉਹ ਤੋਂ ਇਲਾਵਾ ਤੁਹਾਡੇ ਮੈਂ ਰੂਬਰੂ ਇਹ ਵੀ ਕਰਨਾ ਚਾਹੁੰਦਾ ਕਿ ਜਿਹੜਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਵਸ ਨੂੰ ਮਹਾਨ ਨਗਰ ਕੀਰਤਨ ਜਿਹੜਾ ਪਵਿੱਤਰ ਧੋਬੜੀ ਸਾਹਿਬ ਦੀ ਧਰਤੀ ਤੋਂ, ਸਤਿਗੁਰਾਂ ਦੀ ਪਵਿੱਤਰ ਧਰਤੀ ਤੋਂ ਸ਼ੁਰੂ ਹੋਇਆ ਸੀ, ਉਹ ਅੱਜ ਵੱਖ-ਵੱਖ ਸਟੇਟਾਂ ਵਿੱਚ ਹੀ ਹੁੰਦਾ ਹੋਇਆ ਬੜੀ ਸਫਲਤਾਪੂਰਵਕ ਉਹ ਆਪਣੀ ਮੰਜ਼ਿਲ ਵੱਲ ਵਧ ਰਿਹਾ। ਤਾਂ ਮੈਂ ਇਹ ਵੀ ਕਾਮਨਾ ਕਰਦਾ ਕਿ ਜਿਸ ਤਰਜ਼ ਤੇ ਲੋਕਾਂ ਵੱਲੋਂ ਉਸ ਪਵਿੱਤਰ ਨਗਰ ਕੀਰਤਨ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਗਿਆ, ਇਸ ਗੱਲ ਦਾ ਪ੍ਰਤੀਕ ਆ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਨੇ ਆਪਣਾ ਸੀਸ ਬਲੀਦਾਨ ਦੂਸਰਿਆਂ ਲਈ ਕੀਤਾ, ਹਿੰਦੂ ਧਰਮ ਲਈ ਕੀਤਾ, ਤੇ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਵੀ ਫਰਜ਼ ਬਣਦਾ ਸੀ, ਇਹ ਵੀ ਕਾਮਨਾ ਕਰਦੇ ਸੀ ਕਿ ਉਹਦੇ ਵਿੱਚ ਆਪਣਾ ਨਗਰ ਕੀਰਤਨ 'ਚ ਯੋਗਦਾਨ ਪਾਉਣ ਤੇ ਉਹ ਯੋਗਦਾਨ ਆਪਣਾ ਪਾ ਰਹੇ ਆ। ਸੋ ਨਗਰ ਕੀਰਤਨ 23 ਤਰੀਕ ਨੂੰ, 23/11/2025 ਨੂੰ ਸ੍ਰੀ ਅਨੰਦਪੁਰ ਦੀ ਧਰਤੀ ਤੇ ਪਹੁੰਚੂਗਾ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਵਿਸ਼ੇਸ਼ ਸਾਡਾ ਉਹ ਤੁਹਾਨੂੰ ਇਸ ਕਰਕੇ ਸੱਦਾ ਪੱਤਰ ਦਿੱਤਾ ਗਿਆ ਕਿ ਪਿਛਲੇ ਸਮੇਂ ਦੌਰਾਨ ਆ ਜਿੰਨਾ ਬਾਰਡਰ ਏਰੀਆ ਪਠਾਨਕੋਟ ਤੋਂ ਲੈ ਕੇ ਅਬੋਹਰ ਤੱਕ ਤੇ ਸੁਲਤਾਨਪੁਰ ਲੋਧੀ ਦੀ ਧਰਤੀ, ਇਹ ਬੜੀ ਬੁਰੀ ਤਰ੍ਹਾਂ ਫਲੱਡਸ ਦੇ ਨਾਲ ਪ੍ਰਭਾਵਿਤ ਹੋਇਆ। ਪ੍ਰਭਾਵਿਤ ਨਹੀਂ ਹੋਇਆ, ਇੱਕ ਕਿਸਮ ਦਾ ਕਹਿ ਲਓ ਵੀ ਨਸ਼ਟ ਹੀ ਹੋ ਗਿਆ। ਘਰਾਂ ਦੇ ਵਿੱਚ 10-10 ਫੁੱਟ ਪਾਣੀ, ਫਸਲਾਂ ਦੇ ਸਾਰੇ ਤਕਰੀਬਨ, ਮੈਂ ਆਪ ਵੀ ਦੌਰਾ ਕਰਕੇ ਆਇਆ ਤੇ ਮੈਨੂੰ ਇਹ ਵੀ ਚਿੰਤਾ ਖਾ ਰਹੀ ਉਹਨਾਂ ਲੋਕਾਂ ਨੂੰ ਵੀ ਕਿ ਝੋਨੇ ਦੀ ਫਸਲ ਤਾਂ ਗਈ ਗਈ ਗਈ, ਹਾਂ ਕਣਕ ਵੀ ਬੀਜੀ ਨਹੀਂ ਜਾਣੀ, ਕਿਉਂਕਿ ਥੱਲੇ ਝੋਨੇ ਦੀ ਪਰਾਲੀ ਹੋ ਗਈ, ਉੱਤੇ ਰੇਤਾ ਪੈ ਗਈ ਤੇ ਉੱਥੇ ਪਤਾ ਨਹੀਂ ਲੱਗਦਾ ਵੀ ਇਹ ਸਮੁੰਦਰ ਆ ਤੇ ਉਹਦੀ ਡਿਮਾਰਕੇਸ਼ਨ ਹੋਣ ਨੂੰ ਵੀ ਕਿਹਦੀ ਕਿਹਦੀ ਪੈਲੀ ਆ, ਕਿੱਥੇ ਕਿੱਥੇ ਆ, ਉਹ ਵੀ ਸਾਰਾ ਸਮਾਂ ਲੱਗੂ। ਸੋ ਇੱਕ ਸਾਡੇ ਲਈ ਇਹ ਦੁੱਖ ਦਾ ਕਾਰਨ ਵੀ ਬਣਿਆ। ਭਾਵੇਂ ਇਸ ਦੁੱਖ ਦਾ ਕਾਰਨ ਬਣਨ ਵਿੱਚ ਸਰਕਾਰਾਂ ਵੀ ਜ਼ਿੰਮੇਵਾਰ ਆ, ਜਿਨ੍ਹਾਂ ਨੇ ਸਮੇਂ ਸਿਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਮਾਧੋਪੁਰ ਦੇ ਗੇਟ ਦੇ 4 ਗੇਟ ਹੀ ਉਖੜ ਗਏ। ਲਗਾਤਾਰ ਪਾਣੀ ਆਉਣ ਨਾਲ ਮੈਂ ਜਿੱਦਣ ਗਿਆ ਸੀ ਉਹਨਾਂ ਏਰੀਆ ਦੇ ਵਿੱਚ ਤੇ ਉੱਥੇ ਗੱਡੀ ਵੀ ਨਹੀਂ ਗਈ, ਟਰੈਕਟਰਾਂ ਤੇ ਸਾਨੂੰ ਚੜ੍ਹ ਕੇ ਜਾਣਾ ਪਿਆ। ਕੁਝ ਏਰੀਆ ਦੇ ਵਿੱਚ ਸਾਨੂੰ ਬੋਟ ਰਾਹੀਂ ਜਾਣਾ ਪਿਆ। ਸੋ ਮੇਰਾ ਕਹਿਣ ਤੋਂ ਭਾਵ ਉਹਨਾਂ ਲੋਕਾਂ ਦੀ ਰਿਕੁਆਇਰਮੈਂਟ ਸੀ ਬੇਸਿਕ ਤੌਰ ਤੇ ਕਿ ਸਾਨੂੰ ਸੁੱਕਾ ਦੁੱਧ, ਪ੍ਰਸ਼ਾਦੇ ਦਾ ਇੰਤਜ਼ਾਮ ਤੇ ਪਾਣੀ ਦਾ ਇੰਤਜ਼ਾਮ ਤੇ ਦਵਾਈਆਂ ਦਾ ਇੰਤਜ਼ਾਮ ਕਰਕੇ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਮਨੀ ਸਾਹਿਬ ਗੁਰਦੁਆਰੇ ਤੋਂ, ਕਿਉਂਕਿ ਜਲਾਲਾਬਾਦ ਦਾ ਏਰੀਆ ਪਹਿਲਾਂ ਇਹ ਹੜ੍ਹ ਨਾਲ ਪ੍ਰਭਾਵਿਤ ਹੋਇਆ, ਉਸੇ ਦਿਨ ਤੋਂ ਇਹ ਕਾਰਜ ਜਿਹੜੇ ਆ ਆਰੰਭ ਦਿੱਤੇ ਸੀ ਤੇ ਬਹੁਤਾਤ ਦੀ ਮੰਗ ਸੀ ਕਿ ਸਾਨੂੰ ਡੀਜ਼ਲ ਵੀ ਦਿਓ। ਸੋ ਇਹ ਸਾਰੇ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਆਰੰਭ ਕੀਤੇ ਗਏ ਤੇ ਸਾਰੇ ਜਿੰਨੇ ਵੀ ਬਾਰਡਰ ਏਰੀਏ ਦੇ ਗੁਰਦੁਆਰੇ ਸਾਹਿਬਾਨ ਸੀ, ਉਹਨਾਂ ਨੂੰ ਇੱਕ ਹਦਾਇਤ ਵੀ ਕੀਤੀ ਗਈ ਕਿ ਤੁਸੀਂ ਤੁਰੰਤ ਮੈਨੇਜਰ ਸਾਹਿਬ ਨੂੰ ਕਿ ਜਿੱਥੇ ਕੋਈ ਕਿਸੇ ਦੀ ਮੰਗ ਆਉਂਦੀ ਆ ਉੱਥੇ ਤੁਰੰਤ ਜੋ ਵੀ ਉਹਨਾਂ ਦੀ ਮੰਗ ਆ ਉਹ ਪੂਰੀ ਕੀਤੀ ਜਾਵੇ, ਤਾਂ ਕਿ ਲੋਕ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰਨ ਕਿ ਅਸੀਂ ਇਕੱਲੇ ਪੈ ਗਏ ਹਾਂ। ਤੇ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਕਾਰਜ ਖੇਤਰਾਂ ਦੇ ਵਿੱਚ ਬੜਾ ਵੱਡਾ ਆਪਣਾ ਯੋਗਦਾਨ ਪਾਇਆ। ਭਾਵੇਂ ਮੋਬਿਲਾਈਜੇਸ਼ਨ ਵੱਡੇ ਤੌਰ ਤੇ ਹੋ ਗਈ ਸ਼ੁਰੂ, ਪਰ ਇੱਕ ਵਾਰੀ ਮੋਬਿਲਾਈਜੇਸ਼ਨ ਕਰਨ ਦਾ ਮੁੱਢ ਬੰਨ੍ਹਣਾ ਪੈਂਦਾ। ਉਹ ਮੁੱਢ ਬੰਨ੍ਹਿਆ ਤੇ ਅੱਜ ਪੰਜਾਬ ਦੇ ਵਿੱਚ ਮੈਂ ਦੇਖਦਾ ਵੱਡੇ ਪੱਧਰ ਤੇ ਲੋਕ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ। ਸਰਕਾਰ ਬਹੁਤ ਲੇਟ ਐਕਸ਼ਨ ਸ਼ੁਰੂ ਕੀਤਾ।
ਹੁਣ ਸਰਕਾਰ ਕੀ ਕਰ ਸਕਦੀ? ਸਰਕਾਰ ਸਭ ਤੋਂ ਵੱਡਾ ਜੇ ਚਾਹੁੰਦੀ ਪੰਜਾਬ ਦੇ ਲੋਕਾਂ ਦਾ ਭਲਾ, ਘੱਟੋ ਘੱਟ 50-50 ਹਜ਼ਾਰ ਰੁਪਈਆ 1 ਏਕੜ ਦਾ ਮੁਆਵਜ਼ਾ ਦੇਵੇ ਲੋਕਾਂ ਨੂੰ, ਕਿਉਂਕਿ ਆਹ ਜਿਹੜੇ ਲੰਗਰ ਪਾਣੀ ਇਹ ਤਾਂ ਅਸੀਂ ਆਪ ਪਹੁੰਚਾ ਦੇਣੇ ਲੋਕਾਂ ਕੋਲ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਮਹਿਸੂਸ ਕਰਦੀ ਆ ਕਿ ਆਹ ਜਿਹੜੇ ਹੜ੍ਹ ਹੁਣ ਪੈ ਜਾਣੇ ਆ, ਜਿਹੜੇ ਪਾਣੀ ਸੁੱਕ ਜਾਣਾ, ਉਦੋਂ ਬਾਅਦ ਅਸਲ ਰਾਹਤ ਫੇਰ ਉਹ ਬਚਾਅ ਖੇਤਰ ਫੇਰ ਸ਼ੁਰੂ ਹੋਣੇ ਆ। ਉਹ ਮੁੜ ਵਸੇਬੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮੈਂ ਦੇਖਿਆ ਸੀ ਜਾ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿ ਲੋਕਾਂ ਦੇ ਘਰ ਤਾਂ ਉੱਚੇ ਆ, ਪਰ ਚਾਰ ਚਫੇਰੇ ਪਾਣੀ ਆ। ਸੋ ਉਹਦੇ ਲਈ ਅਸੀਂ ਯਤਨਸ਼ੀਲ ਰਹਾਂਗੇ ਕਿ ਸਾਰੇ ਮੈਨੇਜਰ ਸਾਹਿਬਾਨ ਨੂੰ ਕਿਹਾ ਕਿ ਸਾਰੇ ਕਾਰਜ ਉਹ ਐਜ it is ਤੁਸੀਂ ਕਰੀ ਚਲੋ। ਤੇ ਮੈਂ ਇਸ ਗੱਲ ਦੀ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਵਰਕਰਾਂ ਨੂੰ, ਸਮੁੱਚੇ EMPLOYEES ਨੂੰ, ਜਿਨ੍ਹਾਂ ਨੇ ਅੱਜ 1 ਕਰੋੜ ਰੁਪਈਆ ਇਕੱਤਰ ਕਰਕੇ ਚੈੱਕ ਅੱਜ ਦੇ ਦੇਣਾ, 1 ਕਰੋੜ ਰੁਪਈਆ ਇਹਨੀ ਦੋ ਚੌਂ ਦਿਨਾਂ ਦੇ ਵਿੱਚ ਫੇਰ ਉਹ ਇਕੱਤਰ ਕਰਕੇ ਦੇਣਾ, ਇਹਨੀ 2 ਕਰੋੜ ਰੁਪਈਆ ਇਹ ਫੰਡ ਰਿਲੀਫ ਜਿਹੜਾ ਆਪਣੇ ਸ਼ੁਰੂ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਦੇ ਵਿੱਚ ਇਹਨਾਂ ਦਾ ਧੰਨਵਾਦ ਕਰਦਾ। ਅੱਗੇ ਕਈ ਵਾਰੀ ਹੁੰਦਾ ਸੀ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਕਰਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਵਾਰ EMPLOYEE ਨੇ ਇਹ ਦਰਸਾ ਦਿੱਤਾ ਕਿ ਕੁਦਰਤੀ ਆਫਤ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ। ਸੋ ਇਹ ਤੋਂ ਇਲਾਵਾ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਾਤੀ ਤੌਰ ਤੇ ਬਹੁਤ ਸਾਰੇ EMPLOYEE ਸਾਡੇ ਜੇ ਕਿਸੇ ਨੂੰ 10,000 ਦੀ, 5,000 ਦੀ ਲੋੜ ਆ, ਦੇਈ ਜਾਂਦੇ ਆ। ਅਸੀਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਤੋਂ ਇਹ ਯਤਨ ਕੀਤਾ, ਉੱਥੋਂ ਸਾਡੀਆਂ ਰਾਹਤ ਤੌਰ ਫੌਰਨ ਤੌਰ ਤੇ ਇੱਕ ਐਂਬੂਲੈਂਸ ਡੇਰਾ ਬਾਬਾ ਨਾਨਕ ਤੇ ਇੱਕ ਰਮਦਾਸ ਵਿਖੇ ਦਿੱਤੀ ਸੀ। ਉਹ ਜਿੱਥੇ ਆਪਣੇ ਬਿਮਾਰੀ ਦੀਆਂ ਦਵਾਈਆਂ ਪਹੁੰਚਾਉਂਦੇ ਆ, ਉੱਥੇ ਨਾਲ ਦੀ ਨਾਲ ਕਿਸੇ ਨੂੰ 5000, ਕਿਸੇ ਨੂੰ 10,000, ਜਿਹੜੇ ਬਹੁਤ ਵਿਚਾਰੇ ਔਖੇ ਆ, ਕਿਉਂਕਿ ਚੰਗਾ ਬੰਦਾ ਕੋਈ ਉਹ ਤਾਂ ਵਿਚਾਰਾ ਗੁਜ਼ਾਰਾ ਕਰ ਲਊਗਾ, ਤੇ ਕਈ ਵਿਚਾਰੇ ਮਾਤੜ ਧਮਾਤੜ, ਉਹ ਰਾਹਤ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਪਾ ਰਹੀ ਆ। ਤੇ ਸਾਡੇ ਸਾਰੇ ਸਕੱਤਰ ਸਾਹਿਬਾਨ, ਇਹਨਾਂ ਨੂੰ ਵੀ ਕਿਹਾ ਸੀ ਕਿ ਆਪਾਂ ਜਿਹੜੇ ਪੈਸੇ ਹੁਣ ਆਉਣੇ ਆ ਆਪਣੇ ਕੋਲ, ਇਹਦੇ ਲਈ ਅਸੀਂ ਦੋ ਚਾਰ ਮੈਂਬਰ ਨਹੀਂ, ਸਾਰੇ ਬਹੁਤਾਤ ਤੋਂ ਅਸੀਂ ਇਹ ਵਿਊਜ਼ ਲਵਾਂਗੇ ਵੀ ਉਹਨਾਂ ਲੋਕਾਂ ਲਈ ਕੀ ਕੀਤਾ ਜਾ ਸਕਦਾ, ਕਿਉਂਕਿ ਬਹੁਤ ਨਗਰਾਂ ਦੇ ਵਿੱਚ ਗੁਰੂ ਘਰ ਵੀ ਅਫੈਕਟਡ ਹੋਏ ਆ, ਉਹਨਾਂ ਦਾ ਵੀ ਦੇਖਾਂਗੇ, ਬੈਠ ਕੇ ਵਿਚਾਰ ਕਰਾਂਗੇ, ਕਿਉਂਕਿ ਲਗਭਗ 1100 ਪਿੰਡ ਸਿੱਧਾ ਅਫੈਕਟ ਹੋਇਆ, ਉਹਦੇ ਵਿੱਚ ਕਿਸ ਢੰਗ ਨਾਲ ਯੋਗਦਾਨ ਪਾਉਣਾ, ਉਹਦੇ ਲਈ ਅਸੀਂ ਸਾਰੇ ਯਤਨਸ਼ੀਲ ਰਹਾਂਗੇ। ਤੇ ਦੂਸਰਾ ਇੱਕ ਸਾਡਾ ਇਹ ਅਕਾਊਂਟ ਹੈ ਜਿਹੜਾ ਤੁਸੀਂ ਵੀ ਜ਼ਰੂਰ ਨਸ਼ਰ ਕਰਦੇ ਹੋ, ਇਹਦੇ ਵਿੱਚ ਲੋਕ ਆਪ ਮੁਹਾਰਾ ਆਪਣੀ ਦਸਵੰਧ ਜਿਹੜਾ ਕੱਢ ਕੇ ਪਾ ਰਹੇ ਆ। ਇਹ ਜ਼ਰੂਰ ਵਿੱਚ ਆਪਣੇ ਜੱਸ ਭਾਜੀ ਤੇ ਤੁਸੀਂ ਇਲੈਕਟ੍ਰਿਕ ਮੀਡੀਆ ਇਹਦੀ ਭਾਵੇਂ ਫੋਟੋ ਲੈ ਲਓ ਇੱਥੋਂ, ਤਾਂ ਕਿ ਇਹ ਤੁਹਾਨੂੰ ਪਤਾ ਲੱਗ ਜਾਏ। ਇਹ ਹੈਗਾ ਸਾਡੇ SBI ਦਾ donation towards flood victim of Punjab. ਇਹ ਸਾਡਾ SBI ਦਾ ਅਕਾਊਂਟ ਆ, ਬ੍ਰਾਂਚ ਹੈਗੀ ਇਹਦੀ 11 ਸੰਸਦ ਮਾਰਗ, ਮੇਨ ਬ੍ਰਾਂਚ, ਨਿਊ ਦਿੱਲੀ, ਇੰਡੀਆ। ਇਹ ਜਿਹੜੀ ਸਿਰਫ ਫਾਰਨ ਕੰਟਰੀਜ਼ ਲਈ ਆ, ਆਪਣੇ ਲੋਕ ਵੀ ਪਾ ਸਕਦੇ, ਇਹ ਨਹੀਂ ਕੋਈ ਦਿੱਕਤ, ਪਰ ਉਹ ਉਚੇਚੇ ਤੌਰ ਤੇ ਬਾਹਰਲੇ ਜਿਹੜੇ ਆ। ਇਹ ਅਕਾਊਂਟ ਹੈਗਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ। ਇਹਦਾ ਅਕਾਊਂਟ ਨੰਬਰ ਹੈਗਾ 000000, ਮੰਨ ਲਓ 60 401 00 063311। ਮੈਂ ਰਿਪੀਟ ਕਰ ਦਿਆਂ, 000000401000633111। ਇਹਦਾ IFSC code ਹੈਗਾ SBIN0000691। ਇਹਦਾ IFSC code SBIN0000691। Swift code ਇਹਦਾ ਜਿਹੜਾ SBININBB, SBININBB104। ਇਹ FCR ਦਾ ਅਕਾਊਂਟ ਆ ਜਿਹਦੇ ਵਿੱਚ ਸਾਨੂੰ ਛੋਟ ਆ। ਸੋ ਇਹਦੇ ਵਿੱਚ ਵੱਧ ਤੋਂ ਵੱਧ ਪੈਸੇ ਪਾਉਣੇ, ਟੈਕਸ ਦੀ ਵੀ ਇਹਦੇ ਵਿੱਚ ਰਿਬੇਟ ਆ। ਇੱਕ ਸਾਡਾ ਅਕਾਊਂਟ ਹੈਗਾ 1313, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸ਼ਤਾਬਦੀ ਵੇਲੇ ਖੋਲ੍ਹਿਆ ਸੀ। ਪਿਛਲੀ ਵਾਰੀ ਵੀ ਇਹ ਇਫੈਕਟਿਵ ਹੋਇਆ ਸੀਗਾ। ਇਹ ਬ੍ਰਾਂਚ ਹੈਗੀ ਗੋਲਡਨ ਟੈਂਪਲ ਅੰਮ੍ਰਿਤਸਰ। ਇਹ ਜਿਹੜੇ ਕਿਸੇ ਦੇਸੀ ਇੱਧਰਲੇ ਬੰਦਿਆਂ ਨੇ, ਮੇਰੇ ਵਰਗਿਆਂ ਨੇ ਪਾਉਣੇ ਆ, ਅਕਾਊਂਟ ਹੈਗਾ ਇਹਦਾ HDFC bank ਦੇ ਵਿੱਚ। ਅਕਾਊਂਟ ਨੰਬਰ ਇਹਦਾ ਹੈਗਾ 501003003015215, 501
0030031521। IFSC code HDFC0001313, HDFC 000 ਫਿਰ ਅਗੇਨ 1313, ਤੇ ਬ੍ਰਾਂਚ ਕੋਡ ਇਹਦਾ ਹੈਗਾ 1313, ਮਾਈਕਰੋ ਕੋਡ
1432 40006। ਸੋ ਇਹਦੇ ਵਿੱਚ ਜਿਹੜੇ ਵੀ ਮਾਈ ਭਾਈ ਆਪਣਾ ਚਾਹੁੰਦੇ ਯੋਗਦਾਨ ਪਾਉਣਾ, ਉਹ ਯੋਗਦਾਨ ਆਪਣਾ ਪਾਉਣ ਤੇ ਪਾ ਵੀ ਰਹੇ ਆ।
ਇਸ ਕਰਕੇ ਅਸੀਂ ਸਾਰਿਆਂ ਨੇ ਇਹ ਯਤਨ ਕੀਤਾ ਕਿ ਇਹ ਅਕਾਊਂਟ ਦੇ ਵਿੱਚ ਜਿੰਨੀ ਵੀ ਮਾਇਆ ਆਊਗੀ, ਇਹ ਮੁੜ ਵਸੇਬੇ ਲਈ ਜਿਹੜੇ ਆਪਣੇ ਰਾਹਤ ਸਾਡੇ ਚੱਲ ਰਹੇ ਉਹ ਚੱਲੀ ਜਾਣੇ ਆ, ਉਹਦੇ ਵਿੱਚ ਕੋਈ ਛੋੜ ਨਹੀਂ, ਖੜੋਤ ਨਹੀਂ ਆਉਣੀ। ਉਹ ਐਜ it ਜੇ ਸਾਡੇ ਮੈਨੇਜਰਾਂ ਨੂੰ ਹਦਾਇਤ ਹੈ, ਉਹ ਆਪਣੇ ਗੁਰਦੁਆਰਾ ਸਾਹਿਬਾਨਾਂ ਤੋਂ ਉਹ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਪਰ ਆਹ ਜਿਹੜੀ ਮਾਇਆ ਬਾਹਰੋਂ ਤੁਹਾਡੀ ਵਿਦੇਸ਼ ਚੋਂ ਜਾਂ ਦੇਸ਼ ਚੋਂ ਆਉਣੀ ਆ, ਤੇ ਮੈਂ ਸਮੂਹ ਮਾਈ ਭਾਈ ਗੁਰੂ ਨਾਨਕ ਲੇਵਾ ਨਾਮ ਮਾਈ ਭਾਈ ਨੂੰ ਬੇਨਤੀ ਵੀ ਕਰਦਾ, ਇਹ ਤੁਹਾਡਾ ਇੱਕ ਇੱਕ ਪੈਸਾ ਗੁਰੂ ਦਰ ਤੋਂ ਹੋ ਕੇ ਉਹਨਾਂ ਲੋਕਾਂ ਦੇ ਜਿਹੜੇ ਵਿਚਾਰੇ ਅਫੈਕਟਡ ਹੋ ਗਏ ਉਹਨਾਂ ਦੇ ਮੁੜ ਵਸੇਬੇ ਲਈ ਜਾਣੇ, ਚਾਹੇ ਗੁਰੂ ਘਰ ਹੋਣ ਤੇ ਚਾਹੇ ਕੋਈ ਹੋਰ ਕਾਰਜ ਹੋਣ। ਤੇ ਮੈਂ ਖੁਸ਼ੀ ਵੀ ਮਹਿਸੂਸ ਕਰ ਰਿਹਾ ਕਿ ਆ ਹੁਣੇ ਹੁਣੇ ਇੱਥੇ ਆਪਾਂ ਬੈਠੇ ਆ, ਇਹਨਾਂ ਬੈਠਿਆਂ ਬੈਠਿਆਂ ਤੇ ਹੀ ਸਰਦਾਰ ਬਲਵੰਤ ਸਿੰਘ USA ਵੱਲੋਂ ਉਹਨੇ 3 ਲੱਖ ਰੁਪਈਏ ਦੇ ਜਿਹੜੇ ਚੈੱਕ ਆ ਉਹ ਭੇਟ ਕੀਤੇ ਆ। ਅੰਮ੍ਰਿਤਪਾਲ ਸਿੰਘ ਜਿਹੜੇ ਸਾਡੇ ਮਹਿਤਾ ਸਾਹਿਬ ਦੇ ਸਨ ਇਨ ਲਾ ਆ, ਉਹਨਾਂ ਨੇ 1 ਲੱਖ ਰੁਪਈਆ ਭੇਟ ਕੀਤਾ। ਜਸਪ੍ਰੀਤ ਸਿੰਘ, ਜਸਪ੍ਰੀਤ ਕੌਰ, ਮਨਜੀਤ ਕੌਰ, ਮਨਪ੍ਰੀਤ ਕੌਰ ਜਿਹੜੀਆਂ ਦੋਏ ਮਹਿਤਾ ਸਾਹਿਬ ਦੀਆਂ ਬੇਟੀਆਂ, 1 ਲੱਖ ਰੁਪਈਆ ਇਹਨੇ ਵੀ ਅੱਜ ਭੇਟ ਕੀਤਾ।
ਜਸਪ੍ਰੀਤ ਕੌਰ, ਮਨਪ੍ਰੀਤ ਬੇਟੀਆਂ, ਦੋਨੋਂ ਬੇਟੀਆਂ, ਮਨਪ੍ਰੀਤ, ਇਹਨਾਂ ਵੀ ਕਰਾ।
ਸਰਜੀਤ ਸਿੰਘ ਭਿੱਟੇਵਿੰਡ ਸਾਡੇ ਮੈਂਬਰ ਸਾਹਿਬ, ਇਹਨੇ 1 ਲੱਖ ਰੁਪਈਏ ਦਾ ਚੈੱਕ ਅੱਜ ਦਿੱਤਾ। ਰਜਿੰਦਰ ਸਿੰਘ ਮਹਿਤਾ ਦੀ ਧਰਮ ਪਤਨੀ ਬੀਬੀ
ਹਰਜਿੰਦਰ
ਹਰਜਿੰਦਰ ਕੌਰ, ਉਹਨੇ 50,000 ਰੁਪਈਆ ਨਗਦ ਜਿਹੜਾ ਉਹ ਭੇਟ ਕੀਤਾ। ਸਾਡਾ ਕਿਉਂਕਿ ਇੱਕ ਮੀਤ ਸਕੱਤਰ ਕਹਿੰਦਾ ਸੀ ਮੇਰਾ ਨਾਂ ਨਾ ਦੱਸਿਓ, ਸਿੰਘਣੀ ਬੜੀ ਤਿਆਰ ਬਰ ਤਿਆਰ ਧਾਰਮਿਕ ਤੌਰ ਤੇ ਵਧੀਆ ਵਿਚਾਰ ਰੱਖਦੀ ਆ, 50,000 ਰੁਪਈਆ ਉਹਨੇ ਨਗਦ ਦਿੱਤਾ। ਸਰਦਾਰ ਪ੍ਰਤਾਪ ਸਿੰਘ ਸਕੱਤਰ ਸਾਡੇ, ਇਹ ਆ ਹੁਣੇ ਆ ਬੈਠੇ ਬੈਠੇ ਜਿਹੜੇ ਚੱਲਦੀ ਸੀ ਗੱਲ ਤੇ 50,000 ਰੁਪਈਆ ਸਰਦਾਰ ਪ੍ਰਤਾਪ ਸਿੰਘ ਸਕੱਤਰ ਵੱਲੋਂ, ਸਰਦਾਰ ਵਿਜੇ ਸਿੰਘ ਐਡੀਸ਼ਨਲ ਸਕੱਤਰ 50,000 ਰੁਪਈਆ ਉਹਨਾਂ ਵੱਲੋਂ, ਸਾਡਾ ਗੁਰਿੰਦਰ ਸਿੰਘ ਐਡੀਸ਼ਨਲ ਸਕੱਤਰ ਜਿਹਨੇ ਆ ਬਲਵੰਤ ਸਿੰਘ ਨਾਲ ਵੀ ਸੰਪਰਕ ਕਰਕੇ 3 ਲੱਖ ਰੁਪਈਆ ਜਿਹੜਾ ਉਹਨੇ ਡੋਨੇਟ ਕੀਤਾ, 31,000 ਰੁਪਈਆ। ਤੇ ਸਾਡੇ ਮੁੱਖ ਸਕੱਤਰ, ਦੇਖੋ ਇਹ ਵੀ ਗੁਰੂ ਦੀ ਕਿਰਪਾ ਹੀ ਆ, ਤੇਲ ਬਾਣੀ ਵੀ ਆਪਣਾ, ਗੱਡੀਆਂ ਆਪਣੀਆਂ, 1 ਲੱਖ ਰੁਪਈਆ ਇਹਨੇ ਵੀ ਅੱਜ ਇੱਥੇ ਡੋਨੇਟ ਕੀਤਾ। ਮੈਂ ਸਮਝਦਾ ਇਹਨਾਂ ਦੀ ਮਾਇਆ ਸਫਲ ਆ। ਗੁਰੂ ਸਾਹਿਬ ਨੇ ਸਾਨੂੰ ਇਹ ਦਸਵੰਧ ਕੱਢਣ ਨੂੰ ਦਿੱਤਾ ਸੀ ਤੇ ਇਹ ਦਸਵੰਧ ਤੁਹਾਡਾ ਚੰਗੇ ਕਾਰਜਾਂ 'ਚ ਲੱਗਣਾ, ਸੋ ਗੁਰੂ ਸਾਹਿਬ ਕਿਰਪਾ ਕਰਨ।
1 ਲੱਖ ਰੁਪਏ ਕਾਹਲੋਂ ਸਾਹਿਬ ਦਾ ਜੀ, ਰਣਜੀਤ ਸਿੰਘ ਕਾਹਲੋਂ।
ਦਾ ਪ੍ਰਭਾਵ ਹੋਇਆ ਸਾਰਾ।
ਇੱਕ ਸਾਡੇ ਸਰਦਾਰ ਰਣਜੀਤ ਸਿੰਘ ਕਾਹਲੋਂ ਕਰਤਾਰਪੁਰ ਤੋਂ ਮੈਂਬਰ ਆ ਤੇ ਪਹਿਲਾਂ ਬੜਾ ਲੰਬਾ ਅਰਸਾ ਸੀਨੀਅਰ ਅਕਾਲੀ ਆ। ਮੈਂ ਦੇਖਦਾ ਲੰਬੇ ਅਰਸੇ ਤੋਂ ਜਿਉਂ ਨੀਲੀ ਬੰਨੀ ਫਿਰ ਨੀਲੀ ਰੱਖੀ, ਉਹਨੇ ਵੀ 1 ਲੱਖ ਰੁਪਈਆ ਜਿਹੜਾ ਉਹ ਡੋਨੇਟ ਕੀਤਾ। ਸਾਰਿਆਂ ਦਾ ਹੀ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ ਤੇ ਆਸ ਰੱਖਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫਰੋਮ ਦਾ ਡੇ 1 ਇਹ ਜਿੱਦਣ ਕਾਰਜ ਸ਼ੁਰੂ ਹੋਏ ਸੀ, ਸਾਡਾ ਕੋਈ ਸੋਸ਼ਲ ਮੀਡੀਆ ਤੇ ਕਈ ਵਾਰੀ ਘੱਟ ਐਡ ਹੁੰਦੀ ਆ, ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਜ਼ਿਆਦਾ ਰਹਿੰਦੇ ਆ, ਪਰ ਅਸੀਂ ਯਤਨ ਕਰਦੇ ਆ, ਸਾਰੇ ਮੈਨੇਜਰਾਂ ਨੂੰ ਹਦਾਇਤ ਆ ਕਿ ਆਪਣੇ ਤੌਰ ਤੇ ਵੀ, ਆਪਣੇ ਵਸੀਲਿਆਂ ਤੋਂ ਵੀ ਉਹ ਪੈਸੇ ਇਕੱਠੇ ਕਰਕੇ ਇਹਨਾਂ ਖਾਤਿਆਂ ਦੇ ਵਿੱਚ ਪਾ ਕੇ, ਤਾਂ ਕਿ ਬੈਠ ਕੇ ਫਿਰ ਸਕੀਮ ਲਾਵਾਂਗੇ ਵੀ ਇਹਦਾ ਕਿਸ ਢੰਗ ਦੇ ਨਾਲ ਕੀਤਾ ਜਾਣਾ।
ਮੈਂਬਰਾਂ ਨੂੰ
ਮੈਂ ਮੈਂਬਰਾਂ ਨੂੰ ਜਿਹੜੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਤੁਹਾਡੇ ਡਿਸਕ੍ਰਿਸ਼ਨਰੀ ਫੰਡ ਆ, ਉਹ ਕਾਈਂਡਲੀ ਮੈਂ ਤੁਹਾਨੂੰ ਅਪੀਲ ਕਰਦਾ, ਬਾਕੀ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ, ਜਿੰਨਾ ਵੀ ਕਿਸੇ ਦਾ ਪੈਸਾ ਬਕਾਇਆ ਪਿਆ, ਜਿਹੜੇ ਦਾ ਖਰਚ ਚੁੱਕੇ ਉਹ ਖਰਚ ਚੁੱਕੇ, ਉਹਨਾਂ ਚੋਂ 1-1 ਲੱਖ ਰੁਪਈਆ ਸਾਰੇ ਡੋਨੇਟ ਕਰਨ ਆਪਣੇ ਆਪਣੇ ਖਾਤਿਆਂ ਚੋਂ।
1-1 ਲੱਖ ਰੁਪਏ ਲਾਓ ਜੀ ਅਗਲੇ ਸਾਲ।
ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 3 ਲੱਖ ਰੁਪਈਆ ਦਿੱਤਾ ਜਾਂਦਾ ਸਾਲ ਦਾ, ਉਹਦੇ ਵਿੱਚੋਂ 1-1 ਲੱਖ ਜੇ ਖਰਚ ਹੋ ਗਏ ਤੇ ਆਉਂਦੇ ਸਾਲ ਦੇ ਮੇਰਾ ਵੀਰ ਸਰਦਾਰ ਅਵਤਾਰ ਸਿੰਘ ਜੀ ਬਣ ਵਾਲਾ ਸਾਡਾ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਆ, ਉਹਨਾਂ ਵੱਲੋਂ ਵੀ 1 ਲੱਖ ਰੁਪਈਆ ਅਨਾਉਂਸ ਹੋਇਆ, ਇਹਨਾਂ ਦਾ ਵੀ ਧੰਨਵਾਦ ਕਰਦਾ।
ਮੇਰੇ ਫੰਡ ਚੋਂ ਕੱਟ ਲਓ।
ਮਹਿਤਾ ਸਾਹਿਬ ਕਹਿੰਦੇ ਮੇਰੇ ਫੰਡ ਚੋਂ ਵੀ 1 ਲੱਖ ਰੁਪਈਆ ਕੱਟ ਲਓ। ਜਿਨ੍ਹਾਂ ਜਿਨ੍ਹਾਂ ਦੇ ਫੰਡ ਹੈਗੇ ਬਚਦੇ, ਉਹ ਸਾਰੇ ਮੈਂਬਰ ਸਾਹਿਬਾਨ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਲੱਖ ਨਾਲ ਕੋਈ ਫਰਕ ਨਹੀਂ ਪੈਣਾ, ਪਰ ਉਹ ਜਿਹੜੇ ਵਿਚਾਰੇ ਅੱਜ ਬੇਘਰੇ ਹੋਏ ਆ ਉਹਨਾਂ ਨੂੰ ਰਾਹਤ ਬਹੁਤ ਵੱਡੀ ਮਿਲ ਜਾਊਗੀ। ਸੰਕੋਚ ਨਾ ਕਰਨ, ਕਿਉਂਕਿ ਆ ਸਕੱਤਰਾਂ ਨੇ ਜੇ ਐਡਾ ਯੋਗਦਾਨ, ਦੇਖੋ ਪਹਿਲੀ ਵਾਰੀ ਹੋਇਆ ਹੋਣਾ ਕਿ ਸਮੁੱਚੇ ਸ਼੍ਰੋਮਣੀ ਕਮੇਟੀ ਦੇ ਜਿੰਨੇ ਅਧਿਕਾਰੀ ਤੇ ਜਿੰਨੇ ਸਾਡੇ EMPLOYEE worker ਆ, ਉਹਨਾਂ ਨੇ 2 ਕਰੋੜ ਰੁਪਈਆ ਆਪ ਇਕੱਠਾ ਕਰਕੇ ਦਿੱਤਾ। ਸੋ ਮੈਂਬਰ ਸਾਹਿਬਾਨਾਂ ਦਾ ਵੀ ਫਰਜ਼ ਬਣਦਾ ਕਿ ਆਪਾਂ 5100 ਰੁਪਈਆ ਸਰਦਾਰ ਚਰਨਜੀਤ ਸਿੰਘ, ਸਾਡੇ ਅੰਮ੍ਰਿਤਪਾਲ ਸਿੰਘ ਦੋਏ ਪ੍ਰੈਸ ਰਿਪੋਰਟਰ ਆ, ਉਹਨੇ ਵੀ ਅਨਾਉਂਸ ਕੀਤਾ, ਇਹਨਾਂ ਦਾ ਵੀ ਧੰਨਵਾਦ ਕਰਦਾ। ਦੂਸਰੀ ਬੇਨਤੀ ਹੁਣ ਇਹ ਕਿਉਂਕਿ ਕੱਲ੍ਹ ਦਾ ਨਵਾਂ ਕੰਮ ਹੋ ਗਿਆ ਕਿ ਫਲੱਡ ਗੇਟ ਭਾਖੜੇ ਦੇ ਵੀ ਖੁੱਲ ਗਏ ਆ, ਤੇ ਮੈਨੂੰ ਰਾਤ ਟੈਲੀਫੋਨ ਆਏ ਕਿ ਆ ਜਿਹੜਾ ਚਮਕੌਰ ਸਾਹਿਬ ਦਾ ਏਰੀਆ, ਇਹ ਸਾਰਾ ਏਰੀਆ ਵੀ ਅੱਜ ਪਾਣੀ ਨਾਲ ਡੁੱਬ ਗਿਆ। ਹੁਣ ਇਧਰਲੇ ਪਾਸੇ ਵੀ ਸਾਰਿਆਂ ਮੈਨੇਜਰਾਂ ਨੂੰ ਅੱਜ ਹਦਾਇਤ ਕੀਤੀ ਆ ਕਿ ਤੁਰੰਤ ਜਿੱਥੇ ਕਿੱਥੇ ਮਾਛੀਵਾੜਾ ਸਾਡਾ ਕੋਟਾ ਸਥਾਨ ਆ, ਫਿਰ ਸਾਡਾ ਆਪਣੇ ਕਟਾਣਾ ਸਾਹਿਬ ਆ, ਸਾਡੇ ਫਤਿਹਗੜ੍ਹ ਸਾਹਿਬ ਆ, ਉਹਨਾਂ ਸਾਰਿਆਂ ਨੂੰ ਹਦਾਇਤ ਕੀਤੀ ਆ, ਕਿਉਂਕਿ ਘੱਗਰ ਨੇ ਵੀ ਅੱਜ ਬਹੁਤ ਵੱਡਾ ਛਾਲਾ ਮਾਰਿਆ। ਉਹ ਘੱਗਰ ਬੜਾ ਵੱਡਾ ਇਫੈਕਟ ਕਰਦਾ ਦੋ ਤਿੰਨਾਂ ਜ਼ਿਲ੍ਹਿਆਂ ਨੂੰ, ਪਟਿਆਲੇ ਨੂੰ, ਸੰਗਰੂਰ ਨੂੰ। ਉਧਰ ਵੀ ਅੱਜ ਸਵੇਰ ਦੀਆਂ ਰਿਪੋਰਟਾਂ ਆ ਰਹੀਆਂ ਕਿ ਪਾਣੀ ਨੇ ਉਧਰ ਵੀ ਤਬਾਹੀ ਮਚਾਈ ਆ। ਸੋ ਇਸ ਕਰਕੇ ਉਧਰ ਵੀ ਮੈਨੇਜਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਕਿਹਾ ਕਿ ਤੁਸੀਂ ਤੁਰੰਤ ਇਹਦੇ ਵਿੱਚ ਆਪਣੇ ਕੁੱਦ ਜਾਓ। ਸੋ ਸਮੂਹ ਮਾਈ ਭਾਈ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਸਾਰਿਆਂ ਨੂੰ ਸਿਮਰ ਬੇਨਤੀ ਕਰਦਾ, ਹੁਣ ਵੀਡੀਓ ਬਣਾਉਣ ਦਾ ਸਮਾਂ ਨਹੀਂ, ਹੁਣ ਸਮਾਂ ਆ ਕੇਵਲ ਤਾਂ ਕੇਵਲ ਸੇਵਾ ਕਰਨ ਦਾ। ਕਈ ਮੇਰੇ ਵਰਗੇ, ਮੈਂ ਇੱਕ ਦਿਨ ਅਸੀਂ ਸੁਲਤਾਨਪੁਰ ਲੋਧੀ ਗਏ, ਅਸੀਂ ਟਰਾਲੀਆਂ ਵੀ ਲੈ ਕੇ ਗਏ, ਉਹ ਤੋਂ ਗਾਂਹ ਸੜਕ ਬੰਦ ਸੀ, ਮੋਹਰੇ ਸਾਰੇ ਪਾਣੀ ਪਾਣੀ, ਤੇ ਉੱਥੇ ਰਾਸ਼ਨ ਵੰਡਣਾ ਸ਼ੁਰੂ ਕੀਤਾ ਤੇ ਇੱਕ ਮੁੰਡਾ ਦੌੜ ਕੇ ਵਿਚਾਰਾ ਆਇਆ, ਕਹਿੰਦਾ, ਧਾਮੀ ਸਾਹਿਬ, ਇਹ ਸਾਰਾ ਜਿੰਨਾ ਰਾਸ਼ਨ ਦੇ ਰਹੇ, ਇਹ ਤਾਂ ਸਾਰੇ ਬਾਹਰੋਂ ਆਏ ਆ, ਇਹ ਇਕੱਠਾ ਕਰਨ ਵਾਲੇ ਆ ਰਾਸ਼ਨ, ਇਹਨਾਂ ਦਾ ਕੁਝ ਨਹੀਂ ਇੱਥੇ ਵਿਗੜਿਆ। ਫਿਰ ਅਸੀਂ ਕਿਹਾ, ਤੁਸੀਂ ਆਪਣੇ ਬੰਦੇ ਦੱਸੋ ਵੀ ਜਿਹੜੇ ਤੁਹਾਡੇ ਬੰਦੇ ਆ। ਉਹਨੇ ਫਿਰ ਦੱਸਿਆ ਜੀ ਵੀ ਆਹ ਆ। ਫਿਰ ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਦਾ, ਜੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਆ ਤੇ ਹੋਰ ਵਾਧਾ ਹੋ ਜਾਊਗਾ। ਇਹ ਰਾਸ਼ਨ ਉਹਨਾਂ ਦੇ ਮੂੰਹ 'ਚ ਪੈਣਾ ਚਾਹੀਦਾ ਜਿਹੜੇ ਵਿਚਾਰੇ ਅੱਜ ਘਰਾਂ ਦੇ ਵਿੱਚ ਕਣਕਾਂ ਦੀਆਂ ਕੋਠੀਆਂ, ਉਹਨਾਂ 'ਚ ਪਾਣੀ ਪੈ ਗਿਆ, ਪਸ਼ੂ ਪਾ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਏ, ਬੰਦੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਆ। ਤੇ ਮੈਂ ਅੱਜ ਹੀ ਸਰਦਾਰ ਪ੍ਰਤਾਪ ਸਿੰਘ ਹੋਣਾਂ ਨੂੰ ਮੈਂ ਹੁਣੇ ਕਹਿ ਕੇ ਹਟਿਆ ਕਿ ਸੁੱਕਾ ਦੁੱਧ ਬੱਚਿਆਂ ਦਾ ਉਹ ਤੁਰੰਤ ਪਹੁੰਚਾਓ, ਬੱਚਿਆਂ ਲਈ ਬਹੁਤ ਜ਼ਰੂਰੀ ਆ।
ਇੱਕ ਵਾਰ ਦੁਬਾਰਾ ਕਹਿ ਦਿਓ।
ਸੈਰੀਲੈਕ ਦੇ ਜਿਹੜੇ ਆ ਉਹ ਵੀ, ਤੇ ਇੱਕ ਸਾਡਾ ਕਈ ਵਾਰੀ ਪ੍ਰੈਸ 'ਚ ਕਹਿਣ ਲੱਗੇ ਬੰਦੇ ਨੂੰ ਥੋੜ੍ਹੀ ਜਿਹੀ ਝਿਜਕਾਹਟ ਹੋ ਜਾਂਦੀ ਆ। ਮੈਨੂੰ ਕੱਲ੍ਹ ਇੱਕ ਬੀਬੀ ਦਾ ਟੈਲੀਫੋਨ ਆਇਆ ਵੀ ਸਾਡਾ ਕੋਈ ਬੀਬੀਆਂ ਦਾ ਜਿਹੜਾ ਸਮਾਨ ਹੁੰਦਾ ਉਹ ਵੀ ਪਹੁੰਚਾਓ। ਇਹ ਸਰਦਾਰ ਪ੍ਰਤਾਪ ਸਿੰਘ ਜ਼ਰੂਰੀ ਤੁਰੰਤ। ਇੱਕ ਅਸੀਂ ਸਾਡੇ ਦੇਖੋ ਡੋਨਰ ਜਿਹੜੇ ਆ, ਸਰਦਾਰ ਸਤਪਾਲ ਸਿੰਘ ਆ, ਮੁਲਤਾਨੀ ਰਿਚੀ ਟਰੈਵਲ ਵਾਲੇ, ਉਹਨਾਂ ਨੇ ਆਪਣੇ ਪਹਿਲਾਂ ਕਾਰ ਸੇਵਾ ਸ਼ੁਰੂ ਕੀਤੀ ਹੋਆ ਪਤਾਲਪੁਰੀ ਗੁਰਦੁਆਰੇ ਦੀ, ਬਹੁਤ ਖੂਬਸੂਰਤ। ਉਹਨਾਂ ਦਾ ਰਾਤ ਟੈਲੀਫੋਨ ਆਇਆ ਕਿ ਮੈਨੂੰ ਵੀ ਕੋਈ ਸੇਵਾ ਦੱਸੋ। ਉਹਨਾਂ ਨੇ ਚਾਰ ਜਿਹੜੇ ਵੱਡੇ ਆ, ਜਿਹੜੇ ਬਲੋਰ ਹੁੰਦੇ, ਜਿਹੜੇ ਆ ਸਪਰੇਅ ਜਿਹੜੀ ਮੱਛਰ ਤੋਂ ਆਪਾਂ ਕਰਦੇ ਆ, ਉਹ ਚਾਰ ਸਾਨੂੰ ਵੱਡੇ ਡੋਨੇਟ ਕੀਤੇ ਜਿਹੜੇ ਕੱਲ੍ਹ ਨੂੰ।
ਦੋ ਛੋਟੇ ਵੀ ਕਹਿ ਦਿਓ ਆਪੇ।
ਅੱਛਾ, ਤੇ ਮੰਨਣ ਸਾਹਿਬ ਨੇ 10 ਡੋਨੇਟ ਕੀਤੇ ਆ ਅਕਾਲੀ ਦਲ ਨੂੰ। ਤੇ ਇਹ ਜਿਹੜੇ ਚਾਰ ਸਾਡੇ ਦੇ ਵਿੱਚੋਂ, ਪ੍ਰਤਾਪ ਸਿੰਘ ਜੀ, ਕੱਲ੍ਹ ਨੂੰ ਟਰੈਕਟਰ ਲੈ ਕੇ ਦੋਵਾਂ ਦਾ ਕੰਮ ਸ਼ੁਰੂ ਕਰ ਦਿਓ, ਡੇਰਾ ਬਾਬਾ ਨਾਨਕ ਤੇ ਰਮਦਾਸ, ਕਿਉਂਕਿ ਬੜੀ ਵੱਡੀ ਬਿਮਾਰੀ ਫੈਲਣੀ ਆ। ਮੱਖੀ ਮੱਛਰ ਨੇ ਬਹੁਤ ਵੱਡਾ ਨੁਕਸਾਨ ਕਰਨਾ, ਹੋਰ ਵੀ ਇਹਦੇ ਨਾਲ ਜਿਹੜੇ ਕੀੜੇ ਮਕੌੜੇ ਉਹਨਾਂ ਨੂੰ ਵੀ ਇਫੈਕਟ ਹੁੰਦਾ। ਇਹ ਚਾਰ ਬਲੋਰ ਅਸੀਂ ਲਗਾਤਾਰ ਜਾਰੀ ਕਰ ਦੇਣੇ ਤੇ ਕੱਲ੍ਹ ਨੂੰ ਇਹ ਮੰਨਣ ਸਾਹਿਬ ਟਾਈਮ ਨਾਲ ਪਹੁੰਚਾ ਦੇਣਗੇ। ਤੇ ਇਹ ਇਸ ਕਰਕੇ ਉਹਦਾ ਭਾਈ ਸਤਪਾਲ ਸਿੰਘ ਦਾ ਵੀ ਧੰਨਵਾਦ ਕਰਦਾ ਜਿਹੜੇ ਹਰ ਵੇਲੇ ਨਾਲ ਤੁਰਦੇ ਆ। ਸੋ ਮੈਂ ਨਿਮਰਤਾ ਸਹਿਤ ਤੁਹਾਨੂੰ ਵੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਹ ਸਮਾਂ ਜਿਹੜਾ ਚੱਲ ਰਿਹਾ, ਇਹ ਜੱਦੋ-ਜਹਿਦ ਦਾ ਸਮਾਂ ਆ। ਇਹ ਜੱਦੋ-ਜਹਿਦ ਦਾ ਸਮਾਂ, ਪਾਣੀ ਹੁਣ ਢਲ ਜਾਣਾ, ਉਦੋਂ ਬਾਅਦ ਉਹਨਾਂ ਲੋਕਾਂ ਨੇ ਵਿਚਾਰਿਆਂ ਨੇ ਕਿਸੇ ਨੇ ਆਪਣਾ ਕੋਈ ਨੁਕਸਾਨ, ਕਿਸੇ ਦਾ ਕੋਈ ਨੁਕਸਾਨ, ਤੇ ਫਸਲ ਜਿਹੜੀ ਆ ਇਹ ਬੱਚਿਆਂ ਵਾਂਗੂ ਜ਼ਿਮੀਂਦਾਰ ਪਾਲਦਾ। ਸੋ ਮੈਂ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਪਣੇ ਸਾਰੇ ਸਮੁੱਚੇ EMPLOYEES ਨੂੰ ਵੀ ਅਪੀਲ ਕਰਦਾ ਕਿ ਉਡੀਕਣਾ ਨਹੀਂਗਾ ਵੀ ਕੌਣ ਆਉਂਦਾ, ਆਪਣਾ ਇਹ ਦੱਸਣਾ ਵੀ ਮੇਰਾ ਇੱਥੇ ਯੋਗਦਾਨ ਮੈਂ ਪਾਤਾ। ਜਿੱਦਾਂ ਆ ਹੁਣ ਖੜੇ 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 ਹੀ 10 15 15 ਲੱਖ ਰੁਪਈਆ ਇਹਨਾਂ ਨੇ ਇਕੱਠਾ ਕਰ ਦਿੱਤਾ। ਬਾਹਰੋਂ ਵਿਦੇਸ਼ਾਂ ਤੋਂ ਵੀ ਆ ਰਹੇ ਲੋਕਾਂ ਦੇ ਟੈਲੀਫੋਨ ਵੀ ਕਿਹੜੇ ਖਾਤੇ ਵਿੱਚ ਪੈਸੇ ਪਾਈਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਜੰਗ ਆ ਇੱਕ ਕਿਸਮ ਦਾ, ਕੁਦਰਤ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ।
ਪਰ ਕਿਉਂਕਿ ਬੰਨ੍ਹ ਜਿਹੜੇ ਉਹਨਾਂ ਸਮੇਂ ਸਿਰ ਪਾਣੀ ਨਹੀਂ ਛੱਡਿਆ ਗਿਆ, ਸਰਕਾਰਾਂ ਦੀ ਨਲਾਇਕੀ ਕਹਿ ਲਓ, ਉਹਦੀ ਮਾਰ ਸਾਰਿਆਂ ਨੂੰ ਰਲ ਕੇ ਪਈ ਆ। ਉਹਦੇ ਵਿੱਚ ਆਪਾਂ ਰਾਹਤ ਕਾਰਜਾਂ ਦੇ ਵਿੱਚ ਵੱਡਾ ਯੋਗਦਾਨ ਪਾਈਏ ਸਾਰਿਆਂ ਦਾ ਹੀ, ਜਿੰਨਿਆਂ ਨੇ ਇੱਥੇ ਵੀ ਮਾਇਆ ਭੇਟ ਕੀਤੀ ਆ। ਆ ਮਹਿਤਾ ਸਾਹਿਬ ਦਾ ਤਾਂ ਹੁਣ ਦੋਹਾਂ ਬੇਟੀਆਂ ਵੱਲੋਂ, ਸਾਨੇ ਲਾਭ ਵੱਲੋਂ, ਸਿੰਘਣੀ ਵੱਲੋਂ ਇਹ 2.5 ਲੱਖ ਰੁਪਈਆ ਇਹਨਾਂ ਨੇ ਵੀ ਆਪਣਾ ਹਿੱਸਾ ਪਾਤਾ ਤੇ ਐਵੇਂ ਹੀ ਸਾਡੇ ਮੈਂਬਰ ਸਾਹਿਬਾਨਾਂ ਨੇ ਪਾਏ ਆ। ਤੇ ਮੈਂਬਰਾਂ ਨੂੰ ਮੈਂ ਇੱਕ ਵਾਰੀ ਦੁਬਾਰਾ ਫੇਰ ਦੁਬਾਰਾ ਬੇਨਤੀ ਕਰਦਾ, ਮੈਂਬਰ ਸਾਹਿਬਾਨ ਸ਼੍ਰੋਮਣੀ ਕਮੇਟੀ ਦੇ, ਕਿ ਜਿੰਨਾ ਵੀ ਕਿਸੇ ਦਾ ਫੰਡ ਬਚਦਾ ਹੁਣ ਵੰਡਣ ਦਾ ਯਤਨ ਨਾ ਕਰਿਓ, ਉਹ ਰਾਹਤ ਦੇ ਵਿੱਚ ਇਹ ਐਸ ਅਕਾਊਂਟ ਦੇ ਵਿੱਚ ਪਵਾਵੋ। ਸਾਨੂੰ ਤੁਸੀਂ ਦੱਸ ਦਿਓ, ਅਸੀਂ ਆਪ ਇਸ ਅਕਾਊਂਟ 'ਚ ਪਾ ਲੈਣੇ ਆ, ਉਹਦੇ ਵਿੱਚ ਕੋਈ ਢਲਿਆਈ ਨਾ ਕਰਿਓ, ਕਿਉਂਕਿ ਕਈ ਵਾਰੀ ਹੁੰਦਾ ਮਨ ਦੇ ਵਿੱਚ। ਸੋ ਇਸ ਕਰਕੇ ਫਿਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ
ਇੱਕ 10 ਡਾਕਟਰਾਂ ਦੀ ਟੀਮ ਤੋਂ ਵੈਟਰਨਰੀ ਡਾਕਟਰਾਂ ਦੀ ਟੀਮ ਲਾਈ ਹੈ, ਜਿਹੜੇ ਦਵਾਈਆਂ ਵੀ ਦੇਣਗੇ ਤੇ ਨਾਲ।
ਮੰਨਣ ਸਾਹਿਬ ਵੱਲੋਂ ਆਪਣੇ ਜਾਤੀ ਤੌਰ ਦੇ ਉੱਤੇ, ਕਿਉਂਕਿ ਆਪਣਾ ਯਤਨ ਕਰਦੇ ਰਹਿੰਦੇ, ਯਤਨਸ਼ੀਲ ਰਹਿੰਦੇ ਆ, ਇਹ ਕਹਿੰਦੇ ਅਸੀਂ ਵੈਟਰਨਰੀ ਡਾਕਟਰ ਵੀ 10 ਦੀ ਟੀਮ ਜਿਹੜੀ ਆ ਉਹ ਤੁਰੰਤ ਕੱਲ੍ਹ ਤੋਂ ਭੇਜ ਦੇਣੀ ਆ, ਤਾਂ ਕਿ ਪਸ਼ੂਆਂ ਦੀਆਂ ਜਿਹੜੀਆਂ ਬਿਮਾਰੀਆਂ ਠਮਾਰੀਆਂ। ਇੱਕ ਅੱਛਾ ਮੇਰੀ ਰਹਿ ਗਈ ਸੀ, ਹੁਣ ਰਾਹਤਕਾਰ ਜਿਹੜੇ ਮੇਰੇ ਹੈਗੇ ਵੀਰ ਜਿਹੜੇ ਸਮੱਗਰੀ ਲੈ ਕੇ ਆਉਂਦੇ ਆ, ਹੁਣ ਪੁੱਛ ਕੇ ਲਿਆਇਓ ਕਿ ਉਹਨਾਂ ਨੂੰ ਕਿਹੜੀ ਚੀਜ਼ ਲੋੜ ਆ। ਤੁਰੰਤ ਤੌਰ ਦੇ ਉੱਤੇ ਪੈਣੀ ਦਵਾਈ ਜਿਹੜੀ ਆਪਾਂ ਸਪਰੇਅ ਜਿਹੜੀ ਕੱਲ੍ਹ ਤੋਂ ਸ਼ੁਰੂ ਕਰਨੀ ਆ, ਮੱਛਰਦਾਨੀਆਂ ਦੀ ਲੋੜ ਪੈਣੀ ਆ, ਕਿਉਂਕਿ ਕੀੜੇ ਮਕੌੜੇ ਉਹਨਾਂ ਦੇ ਘਰਾਂ ਦੀ ਸਫਾਈ ਹੋਣੀ ਆ, ਉਹਨਾਂ ਦੇ ਫਿਰ ਸਫਾਈ ਜਿਹੜੇ ਹੋਣੀ ਆ, ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ, ਕਿਸੇ ਦੇ ਗੱਦੇ ਗਿੱਲੇ ਹੋ ਗਏ, ਕਿਸੇ ਦੀਆਂ ਰਜਾਈਆਂ ਗਿੱਲੀਆਂ ਹੋ ਗਈਆਂ, ਕਿਸੇ ਦੇ ਕੱਪੜੇ ਗਿੱਲੇ ਹੋ ਗਏ, ਤੇ ਜਿਹੜੇ ਇੱਕ ਵਾਰੀ ਹੜ੍ਹ ਦੇ ਵਿੱਚ ਕੱਪੜਾ ਕੋਈ ਗਿੱਲਾ ਹੋ ਜਾ ਮੁੜ ਕੰਮ ਦਾ ਨਹੀਂ ਰਹਿੰਦਾ। ਸੋ ਉਹ ਵੀ ਮੁੜ ਵਸੇਬੇ ਲਈ ਆਪਾਂ ਸਾਰਿਆਂ ਨੇ ਯਤਨਸ਼ੀਲ ਰਹਿਣਾ।
ਇਹ ਪੀਰ ਦੇ ਸਮਾਨ, ਲੋੜੀਂਦੇ ਸਮਾਨ ਦੇ ਸਾਰਿਆਂ ਨੂੰ ਕਰਦੇ ਲੱਗੇ ਆ।
ਉਹ ਜਿਹੜੇ ਆ ਉੱਥੋਂ ਉਹੋ ਹੀ ਭਜਵਾਏ ਜਾਣ ਜਿਹੜੇ ਕੰਮ ਆਉਣੇ ਆ। ਆਪਾਂ ਲੈ ਕੇ ਵੀ ਪੰਜਾਬ ਤੋਂ ਆਏ, ਮੋਹਰੇ ਆ ਕੇ ਕੰਮ ਹੀ ਨਾ ਕਿਸੇ ਦੇ ਆਏ, ਫਿਰ ਉਹ ਵੀ ਕੰਮ ਚੰਗਾ ਨਹੀਂਗਾ। ਸੋ ਉਹੋ ਹੀ ਸਮੱਗਰੀ ਪਹੁੰਚਾਓ ਜਿਹੜੀ ਸਮੱਗਰੀ ਉਹਨਾਂ ਲਈ ਰਾਹਤ ਆ ਇਮੀਡੀਏਟਲੀ। ਰਾਹਤ ਕੀ ਆ? ਕਈ ਵਾਰੀ ਹੁੰਦਾ ਸਾਬਣ ਹੀ ਨਹੀਂ ਹੁੰਦਾ, ਤੇਲ ਨਹੀਂ ਹੁੰਦਾ, ਟੁੱਥ ਬਰੱਸ਼ ਨਹੀਂ ਹੁੰਦਾ, ਇਦਾਂ ਦੇ ਛੋਟੇ ਛੋਟੇ ਹੈਗੇ ਆ। ਕਈ ਵਾਰੀ ਆਪਾਂ ਦੇਖਦੇ ਬੱਚਿਆਂ ਦੇ ਮੱਛਰ ਹੁੰਦਾ, ਅੱਜ ਕੱਲ੍ਹ ਇੱਕ ਉਹ ਲੱਗਦੀ ਵਿੱਚ ਉਹਦੇ ਲੱਗ ਜਾਂਦੀ ਸੀ ਮਸਕੀਟੋ, ਤੇ ਇੱਕ ਉਹ ਅੱਜ ਕੱਲ੍ਹ ਟਿੱਕੀਆਂ ਲੱਗ ਪਈਆਂ ਆਉਣ, ਉਹ ਕੱਪੜੇ ਤੇ ਲਾ ਦਿਓ ਤਾਂ ਬੱਚਾ ਸਾਰੀ ਰਾਤ ਠੀਕ ਸੁੱਤਾ ਰਹਿੰਦਾ। ਗੱਲਾਂ ਤੇ ਭਾਵੇਂ ਛੋਟੀਆਂ ਛੋਟੀਆਂ ਨੇਗੀਆਂ, ਜਿਹੜੇ ਜਿਹਨੂੰ ਲੋੜ ਪੈਣੀ ਆ, ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ। ਕੋਈ ਜਵਾਨ ਆ ਉਹ ਤਾਂ ਘੜੀ ਕੱਟ ਲਊਗਾ ਤੇ ਬਿਜਲੀ ਨਾ ਹੋਵੇ ਪੱਖੀਆਂ ਦੇ ਨਾਲ ਗੁਜ਼ਾਰਾ ਕਰਨਾ ਪਵੇ। ਸੋ ਪੰਜਾਬੀਓ ਤੁਹਾਡਾ ਧੰਨਵਾਦ ਵੀ ਆ ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਮੁਲਾਜ਼ਮਾਂ ਦਾ ਤੇ ਸਾਰੇ ਮੈਂਬਰ ਸਾਹਿਬਾਨ ਦਾ, ਜਿਹੜੇ ਰਾਤ ਦਿਨ ਇੱਕ ਕਰਕੇ ਲੱਗੇ ਆ। ਇਹ ਬੀੜਾ ਆਪਾਂ ਉਦ ਤੱਕ ਐਵੇਂ ਰੱਖਣਾ ਜਦ ਤੱਕ ਇਹ ਜਿਹੜੇ ਸਾਡੇ ਭਾਈ ਆ, ਜਿਹੜੇ ਅਫੈਕਟਡ ਆ, ਉਹ ਆਪਣੇ ਘਰਾਂ ਦੇ ਵਿੱਚ ਮੁੜ ਕੇ ਸੁਸ਼ੋਭਿਤ ਨਹੀਂ ਹੋ ਜਾਂਦੇ।
ਪਾਣੀ ਸੰਸਥਾਵਾਂ ਸਾਰਾ ਜਿਹੜਾ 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 ਲੱਗਾ ਸੇਵਾ।
ਸੋ ਮੈਂ ਇਹ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦਾ। ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਡੀਜ਼ਲ ਆਦਿ ਆਦਿਕ ਹੋਰ ਬੜੇ ਵੱਡੇ ਯਤਨ ਕਰਕੇ ਤੇ ਉਹਨੇ ਆਪਣਾ ਦਫ਼ਤਰ ਵੀ ਖੋਲ੍ਹਿਆ ਜਲੰਧਰ ਵਿਖੇ। ਉਹ ਉੱਥੇ ਉਸ ਦਫ਼ਤਰ ਦੇ ਵਿੱਚ ਵੀ ਆਪਣਾ ਸਾਰੇ ਯੋਗਦਾਨ ਪਾਓ ਵੱਧ ਤੋਂ ਵੱਧ, ਤਾਂ ਕਿ ਤੁਹਾਡਾ ਇੱਕ ਇੱਕ ਪੈਸਾ ਸਹੀ ਢੰਗ ਦੇ ਵਿੱਚ ਲੱਗ ਜਾਵੇ। ਸੋ ਇੰਨੀ ਬੇਨਤੀ ਕਰਕੇ ਮੈਂ ਸਾਰਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਉਚੇਚੇ ਤੌਰ ਤੇ ਸਾਰੇ ਜਿੰਨੇ ਵੀ ਇਸ ਰਾਹਤ ਕਾਰਜਾਂ 'ਚ ਲੱਗੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਸਰਕਾਰਾਂ ਦੀ ਪਰਵਾਹ ਨਹੀਂ ਕੀਤੀ, ਜਿਹੜਾ ਇਸ ਸਾਡੇ ਧਰਤੀ ਤੋਂ ਸੰਦੇਸ਼ ਗੁਰੂ ਸਾਹਿਬ ਦਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਤੁਸੀਂ ਆਪਣੇ ਤੌਰ ਤੇ ਅੱਜ ਤਾਂ ਲੋਕ ਵੀ ਕਹਿੰਦੇ ਆ ਵੀ ਜੇ ਕਿਤੇ ਗੁਜਰਾਤ 'ਚ ਕੋ ਹੋ ਜਾਏ ਤੇ ਪੰਜਾਬੀ ਦੌੜਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੌੜਦੀ ਆ, ਤੇ ਕਹਿੰਦੇ ਜੀ ਅੱਜ ਨਹੀਂ ਕੋ ਬਾਹਰ ਆਇਆ। ਮੈਂ ਕਿਹਾ ਸਾਨੂੰ ਬਾਹਰ ਲੈਣ ਦੀ ਲੋੜ ਹੀ ਨਹੀਂ, ਇਹ ਤਾਂ ਪੰਜਾਬੀਆਂ ਦਾ ਸੁਭਾਅ ਹੀ ਬਣਿਆ ਆ, ਜਿੱਲੇ ਕੋਈ ਬਿਪਤਾ ਪਵੇ ਉਹਲੇ ਇਕੱਠੇ ਹੋ ਜਾਂਦੇ, ਉਹ ਤਾਂ ਭਾਵੇਂ ਲੜਦੇ ਰਹਿਣ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਪੱਤਰਕਾਰਾਂ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਚੈੱਕ ਬਣਾ ਕੇ ਫੋਟੋ ਲਾ ਲਓ ਜੀ।
ਆ ਲਿਆਓ, ਤੁਸੀਂ ਵੀ ਆ ਜਾਓ, ਸਕੱਤਰ ਵੀ ਆ ਜਾਓ। ਆ ਜਾਓ ਸਕੱਤਰ ਸਾਹਿਬ, ਆ ਜਾਓ। ਆ ਜਾਓ ਕਾਹਲੋਂ ਸਾਹਿਬ, ਇੱਧਰ ਆ ਜਾਓ, ਆ ਜਾਓ। ਆ ਜਾਓ, ਹੋ ਜਾ। ਇਹ 1 ਕਰੋੜ ਦਾ ਚੈੱਕ ਇਹਨਾਂ ਨੇ ਦੇ ਦਿੱਤਾ, ਜਿਹੜਾ ਖਾਤੇ 'ਚ ਪਾਤਾ। 1 ਕਰੋੜ ਪ੍ਰਤਾਪ ਸਿੰਘ 2-3 ਦਿਨ ਲਾ ਕੇ ਤੇ ਭੇਜ ਦਿਓ, ਤਾਂ ਕਿ ਇਹ ਮਨੀ ਸਾਰੀ ਜਿਹੜੀ ਆ ਚੰਗੇ ਢੰਗ ਨਾਲ ਚੰਗੇ ਥਾਂ ਜਿਹੜੀ ਆ।
ਹੋ ਜਾਊਗਾ ਜੀ।
ਭਗਤਾ ਜੀ, ਤੁਸੀਂ ਵੀ ਆਇਓ ਨਾਲ।
ਆ ਜਾਣੀ ਫੋਟੋ ਸਾਡੀ।
ਥਾਂ ਚੁੱਕ ਲਾ ਦੇਣੀ।
ਰਿਫਲੈਕਸ਼ਨ ਨਹੀਂ ਆਈ ਜੱਗ ਦੀ ਯਾਰ। ਪ੍ਰਧਾਨ ਜੀ ਨੂੰ ਮਿਲਣ ਆਉਣਾ ਮੈਂ।
ਆ ਜਾ, ਆ ਜਾ, ਇੱਧਰ ਨੂੰ ਹੋ ਜਾ, ਨਾਲ ਜੁੜ ਜਾ।
ਆ ਗਏ।
ਬੋਲੇ ਸੋ ਨਿਹਾਲ।
ਧੰਨਵਾਦ ਜੀ ਸਾਰਿਆਂ ਦਾ, ਸਿੱਖ ਵਾਲਿਆਂ ਦਾ ਵੀ।
ਹੁਣ ਆਪਣੇ ਚਾਹ ਲੰਗਰ ਪਾਣੀ ਛਕ।